ਲੋਹੀਆਂ ਪੁਲਿਸ ਨੇ ਇੱਕ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਇੱਕ ਵਿਅਕਤੀ ਨੂੰ ਕਾਬੂ ਕੀਤਾ। ਡੀਐਸਪੀ ਉਂਕਾਰ ਸਿੰਘ ਬਰਾੜ ਸ਼ਾਹਕੋਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭੁਪਿੰਦਰ ਸਿੰਘ ਵੱਲੋਂ ਇੱਕ ਬਿਆਨ ਦਰਜ ਕਰਵਾਇਆ ਗਿਆ ਸੀ ਕਿ ਉਸ ਦਾ ਜੀਜਾ ਅਮਨਦੀਪ, ਜੋ ਕਿ ਖੇਤੀਬਾੜੀ ਦਾ ਕੰਮ ਕਰਦਾ ਹੈ, ਅਤੇ ਉਸ ਦਾ ਹੀ ਨੌਕਰ ਜੋ ਕਿ ਡਰਾਈਵਿੰਗ ਕਰਦਾ ਹੈ, ਉਸ ਦੇ ਨਾਲ ਆਕਾਸ਼ਦੀਪ, ਉਸ ਨੇ ਹੀ ਜੋ ਉਸ ਦੇ ਜੀਜੇ ਦਾ ਕਤਲ ਕੀਤਾ ਹੈ। ਜਿਸ ਤੋਂ ਬਾਅਦ ਪੁਲਿਸ ਨੇ ਆਕਾਸ਼ਦੀਪ ਨੂੰ, ਜੋ ਕਿ ਡਰਾਈਵਰ ਹੈ, ਉਸ ਨੂੰ ਕਾਬੂ ਕੀਤਾ ਅਤੇ ਡੀਐਸਪੀ ਉਂਕਾਰ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਕਤਲ 10,000 ਦੇ ਲਾਲਚ ਕਾਰਨ ਕੀਤਾ ਗਿਆ ਹੈ।
ਪਿਛਲੇ ਦਿਨ ਪਿੰਡ ਚੱਕ ਚੇਲਾ ਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭੁਪਿੰਦਰ ਸਿੰਘ ਨੇ ਸਾਨੂੰ ਲੋਹੀਆਂ ਪੁਲਿਸ ਨੂੰ ਇਤਲਾਹ ਦਿੱਤੀ ਸੀ, ਜੋ ਲੋਹੀਆਂ ਪੁਲਿਸ ਨੂੰ ਇੰਸਪੈਕਟਰ ਗੁਰਸ਼ਰਨ ਸਿੰਘ ਵੱਲੋਂ, ਮੁੱਖ ਅਫਸਰ ਵੱਲੋਂ ਤੁਰੰਤ ਇਸ ਮੌਕਾ ਤੇ ਪੁੱਜ ਕੇ ਮੁਕੱਦਮਾ ਨੰਬਰ 157, ਜੁਰਮ 103 61 ਦੀ 2 ਬੀਐਨਐਸ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ ਸੰਗੀਨਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਅਤੇ ਐਸਪੀ ਸਰਬਜੀਤ ਰਾਏ, ਐਸਪੀ ਇਨਵੈਸਟੀਗੇਸ਼ਨ ਨੇ ਇਹਦੇ ਦਿਸ਼ਾ ਨਿਰਦੇਸ਼ ਜਾਰੀ ਕਰਨ ਉਪਰੰਤ ਇਸ ਦੀ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਗਈ, ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਹੈ, ਇਹਦੇ ਵਿੱਚ ਲੋੜੀਂਦਾ ਦੋਸ਼ੀ ਆਕਾਸ਼ਦੀਪ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮੁਰੀਦਵਾਲ ਥਾਣਾ ਲੋਹੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ। ਇਹਦੀ ਪਿਛੋਕੜ ਇਹ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ, ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵੰਡ ਦੀ ਨਿਸ਼ਾਨਦੇਹੀ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮ੍ਰਿਤਕ ਅਤੇ ਦੋਸ਼ੀ ਜਿਹੜਾ ਹੈ ਆਕਾਸ਼ਦੀਪ ਉਰਫ ਕਾਲੂ, ਇਹ ਸਾਰੇ ਜਦੋਂ ਉੱਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਣਿਆਂ ਨੇ ਉੱਥੇ ਸ਼ਰਾਬ ਪੀਤੀ ਔਰ ਮ੍ਰਿਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10,000 ਰੁਪਇਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨੀਤ ਹੋ ਗਈ ਉਹਦੇ ਪੈਸਿਆਂ ਤੇ। ਦੋਨਾਂ ਨੇ ਸ਼ਰਾਬ ਪੀਣ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪਹਿਨੀ ਹੋਈ ਜਿਹੜੀ ਆਪਣੀ ਹੁੱਡੀ ਸੀ, ਉਹਦੀ ਜਿਹੜੀ ਬੈਲਟ ਸੀ, ਜਿਹਨੂੰ ਉਹਦਾ ਹੁੱਡੀ ਦਾ ਰੱਸੀ ਹੈ, ਉਹਦੇ ਨਾਲ ਉਹਦਾ ਗਲ ਘੁੱਟਿਆ। ਗਲ ਘੁੱਟਣ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ, ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹਨੂੰ ਵੀ ਡੈਮੇਜ ਕੀਤਾ, ਉਹਦੇ ਬਹੁਤ ਸਾਰੀਆਂ ਇੰਜਰੀ ਹੋਈਆਂ, ਜਿਹਦੇ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਸੀ। ਪੁਲਿਸ ਵੱਲੋਂ ਤੁਰੰਤ ਲੋੜੀਂਦੀ ਕਾਰਵਾਈ ਕੀਤੀ ਔਰ ਬਹੁਤ ਹੀ ਡੂੰਘਾਈ ਨਾਲ ਹਰ ਐਂਗਲ ਤੋਂ ਤਫਤੀਸ਼ ਕਰਨ ਤੋਂ ਇਹਦਾ ਹੱਕੀ ਦੋਸ਼ੀ ਜਿਹੜਾ ਆਕਾਸ਼ਦੀਪ ਕਾਲੂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਿਮਾਂਡ ਹਾਸਲ ਕੀਤਾ। ਔਰ ਇਹ ਜਿਹੜਾ ਮੁਕੱਦਮਾ ਹੈ, ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਇਹ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜ਼ਦ ਹੈ, ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਹਮੇਸ਼ਾ ਹੀ ਨਾਲ ਹੈ, ਚੰਗੇ ਤਰੀਕੇ ਤਫਤੀਸ਼ ਕਰਨ ਤੇ ਹੱਕੀ ਦੋਸ਼ੀ ਨੂੰ ਜਿਹੜੀ ਸਜ਼ਾ ਕਰਾਉਣ ਲਈ ਵਚਨਬੱਧ ਹੈ। Thank you.